ਬਠਿੰਡਾ ਦੇ ਪਿੰਡ ਕਲਿਆਣ ਸੁੱਖਾ ਵਿਖੇ ਚੱਲੀਆਂ ਗੋਲੀਆਂ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਕੇਂਦਰਾ ਦੇ ਵਿਰੋਧੀ ਧਿਰ ਨੇ ਪੱਟ ਵਿੱਚ ਮਾਰੇ ਫਾਇਰ ਪ੍ਰਾਣੀ ਰੰਜਸ ਦੇ ਚਲਦਿਆਂ ਦਿੱਤਾ ਗਿਆ ਘਟਨਾ ਨੂੰ ਅੰਜਾਮ ਮੋਢਲੀ ਸਹਾਇਤਾ ਦੇਣ ਤੋਂ ਬਾਅਦ ਸਰਕਾਰੀ ਹਸਪਤਾਲ ਨਥਾਣਾ ਤੋਂ ਬਠਿੰਡਾ ਐਮਰਜੈਂਸੀ ਕੀਤਾ ਗਿਆ ਰੈਫਰ हां ਸਾਡੇ ਪਹਿਲਾਂ ਹੀ ਮੇਰੇ ਫਾਇਰ ਮਾਰ ਕੇ ਸੀ ਤੇਰਾ ਅੱਜ ਵੀ ਆਈ ਕਰਾ ਮੇਰੇ ਕਰਤੀ ਇਹਨਾਂ ਨੇ ਐਡਮਿਟ ਕਰ ਲਿਆ ਇੱਥੇ ਮੇਰੇ ਪਾਪਾ ਦਾ ਕਦਰ ਹੋਇਆ ਵਾ ਕਾਫੀ ਜ਼ਿਆਦਾ ਮੇਰੇ ਮਗਰ ਰੱਖੀ ਵਾ ਉਹ ਦੂਜੇ ਪਾਰਟੀ ਦੇ ਉਹਨਾਂ ਧੱਕੇ ਰਹੂ ਬਦਮਾਸ਼ਾ ਕਈਆਂ ਨੇ ਕਈ ਤਾਂ ਉਹਨਾਂ ਦੇ ਦਰਖਾਸਤਾਂ ਕੱਲ ਤੇ ਪਰਸੋਂ ਦੀਆਂ ਪੰਜ ਚੀਜ਼ ਲੋਕਾਂ ਨੇ ਦਰਖਾਸਤਾਂ ਅੱਗੇ ਦਾ ਪਾਣੀ ਪੜ ਲੈ ਕੇ ਸਭ ਲੱਪੜ ਮਾਰ ਕੇ ਕਿਤੇ ਕੋਸ ਅੱਜ ਮੈਂ ਲੰਘ ਜਾਂਦਾ ਕੱਲ ਮੇਰੇ ਜਵਾਕ ਮਗਰ ਪੈਗੇ ਅੱਜ ਮੇਰੇ ਫਿਰ ਸਿੱਧੇ ਫਾਇਰ ਹੀ ਛੱਡਦੇ ਮੈਂ ਉੱਤਰ ਕੇ ਗੱਲ ਕਰਨ ਆ ਗਿਆ ਮੈਂ ਕਿਹਾ ਵੀ ਕਿੱਡੀ ਗੋ ਫਾਇਰ ਮਾਰਿਆ ਉਹ ਕਹਿੰਦਾ ਵੀ ਕੀ ਗੱਲ ਕਰਉ ਮੈਂ ਤਰ ਲੈ ਤੇ ਇਹਦੇ ਨੇ ਪਿੱਛੇ ਦੀ ਆ ਕੇ ਮੇਰੇ ਫਾਇਰ ਚੜਦੇ ਤੇ ਰਾੜਾ ਮਾਰ ਤੁਸੀਂ ਕੋਈ ਪਹਿਲਾਂ ਕੰਪਲੀਟ ਵੀ ਲਖਾਈ ਸੀ ਕੀ ਅੱਜ ਨਹੀਂ ਅੱਜ ਮੈਂ ਨਹੀਂ ਲਖਾਈ ਸੀ ਇਹ ਲੋਕ ਹੋਰ ਹੋਰ ਕੰਜਾਂ ਦੀਆਂ ਸੀ ਮੈਂ ਤਾਂ ਤੁਰਿਆ ਜਾਂਦਾ ਸੀ ਸਿੱਧਾ ਅੱਛਾ ਕਿੰਨੇ ਮੈਂ ਤਾਂ ਭੈਣ ਕੋ ਕਿੰਨੇ ਫਾਇਰ ਮਾਰੇ ਉਹ ਦੋ ਦੋ ਤਿੰਨ ਕਹਿੰਦੇ ਆ ਕਿ ਯਾਰ ਮੇਰਾ ਲੱਤ ਜਮਾ ਟੁੱਟ ਬਣਾ ਲੋ ਫੈਂਚਰ ਪਿੱਛੋਂ ਪਿੱਛੋਂ ਦੀ ਮਾਰਿਆ ਮਾਰ ਇਹ ਇਹਨੇ ਆਪਣੇ ਭਗਤ ਨੂੰ ਜਾਂਦੇ ਸੀਗੇ ਉਹਨਾਂ ਨੇ ਚਾਣਕ ਬਸ ਇਹਨਾਂ ਦੀ ਗੱਡੀ ਤੇ ਹਮਲਾ ਕਰਤਾ ਫਾਇਰ ਮਾਰੇ ਬਾਰੀ ਚ ਇਹ ਉਤਰ ਕੇ ਜ ਨੂੰ ਨਾ ਮਾਰੋ ਨਾ ਮਰ ਕਰਦੇ ਰਹੇ ਕਿ ਪੈਰ ਤੇ ਮਾਰੀ ਗੋਡੇ ਤੇ ਮਾਰੀ ਗੋਡੇ ਮਰ ਡਿੱਗ ਪਏ ਮਗਰ ਉਹ ਡਾਂਗਾ ਮਾਰ ਗਿਆਂ ਹੋਰ ਚੋਟੀਆਂ ਮਾਰ ਗਿਆਂ ਬਸ ਭਾਈ ਜੀ ਕੀ ਨਾਂ ਕੀ ਇਹਨਾਂ ਦਾ ਕੋਣ ਲਖਵਿੰਦਰ ਸਿੰਘ ਸਰਪੰਚ ਆ ਕੇਂਦਰਾ ਸਰਪੰਚ ਆਜਾ आ, अच्छा ਤੇ ਆਪਣਾ ਕੀ ਕਹਿੰਦੇ ਆ ਕੁਝ ਪਤਾ ਤੁਹਾਨੂੰ ਕਿੰਨੇ ਗਰਾਉਂਡ ਉੱਥੇ ਗੋਲੀ ਗਾਲੀ ਚੱਲਦੀ ਹੈ ਉੱਥੇ ਗੋਲੀ ਬਾਬਾ ਚੱਲਦੀ ਹੈ ਅੱਛਾ ਪਤਾ ਨਹੀਂ ਕਿੰਨੇ ਆਪਣਾ ਲਬੋਰ ਵੀ ਕੋਈ ਚੱਕਰੀ ਹੋਇਆਗਾ ਹੋਰ ਪਤਾ ਨਹੀਂ ਇਹਦੇ ਨਾਲ ਮੁੰਡੇ ਦੂਜੇ ਛੜਕਵੇਂ ਹੈ ਕਾਹਨ ਕੀ ਹੈ ਉਹ ਇਹਨਾਂ ਦੇ ਖਾਇਬਾਜੀ ਚੱਲਦੀ ਸੀ ਅੱਛਾ ਹਾਂ ਪਹਿਲਾਂ ਖਾਇਬਾਜੀ ਚੱਲਦੀ ਸੀ ਉਹਦੇ ਕੋਲ ਤੇ ਕੌਣ ਨੇ ਜਿਨ੍ਹਾਂ ਨੇ ਫਾਇਰ ਕੀਤੇ ਹੈ ਉਹ ਪਿੰਡੋਂ ਹੀ ਆ ਪਿੰਡੋਂ ਹੀ ਆ ਠੀਕ ਹੈ ਕੋਈ ਰਾਜਸਥਾਨੀ ਹੈਗੀ ਤਾਂ ਨਹੀਂ ਨਹੀਂ ਉਹ ਪਹਿਨਾਂ ਤੋਂ ਖਾਇਬਾਜੀ ਚੋ ਜਿਹੜੀ ਪਾਰਚੇ ਸਰਪੰਚ ਨੇ ਮੇਰੇ ਤੇ ਸਾਥ ਇਤਸਾਉ ਕੈ ਸਰਪੰਚਾ ਹੁਣ ਸਰਪੰਚਾ ਜਿਹੜਾ ਹਾਂ ਇਹ ਪਹਿਲਾਂ ਦਸੀ ਕਿ ਕਾਂਗਰਸ ਚ ਬਾਦ ਅਕਾਲੀ ਲਲਚ ਆ ਗਏ ਸੀਗੇ ਅੱਛਾ ਆ ਇਹ ਸਾਬ ਕਾ ਸਰਪੰਚਾ ਸਾਬ ਸਾਬ ਕਾ ਆ ਸਰਪੰਚੀ ਵਾਥਾ ਹੁਣ ਮੈਨੂੰ ਕਿੰਨੀਆਂ ਗੋਲੀਆਂ ਚੱਲੀਆਂ ਹੋਰ ਵੀ ਗੋਲੀਆਂ ਚੱਲੀਆਂ ਗੋਲੀਆਂ ਚੱਲੀਆਂ ਹਾਂ ਕਿੰਨੀਆਂ ਗੋਲੀਆਂ ਕਾਫੀ ਚੱਲੀਆਂ ਯਾਰ ਉਹਨਾਂ ਬੋਲੀਆਂ ਚਲਾਈਆਂ ਗਈਆਂ ਕਿ ਇਦਾਂ ਵੱਲੋਂ ਵੀ ਚਲਾਈਆਂ ਗਈਆਂ ਆਏ ਨਹੀਂ ਮੈਨੂੰ ਪਤਾ ਤੇ ਗੋਲੀਆਂ ਚੱਲੀਆਂ ਉੱਥੇ ਠੀਕ ਹੈ ਉਮਾਸ਼ੀ ਦਾ ਬਾਅਦ ਚ ਲੈ ਕੇ ਆਏ ਠੀਕ ਹੈ ਪਿੰਡ ਵਾਲੇ ਹਾਂ ਕਿਹੜੇ ਪਿੰਡ ਕਲੈਣੀ ਕਲੈਣੀ ਸੁਖਾ ਕਲੈਣ ਸੁਖਾ ਕਲੈਣੀ ਦਰਸਨ ਪੇਸ਼ੈਂਟ ਆਇਆ ਕਿ ਹਾਲਾਤ ਨੇ ਜੀ ਕਿ ਇੱਕ ਘਟਨਾ ਹੋਈ ਹੈ ਦੇਖੋ ਸਾਡੇ ਕੋਲ ਪੇਸ਼ੈਂਟ ਹੈ ਜੇ ਹੁਣੇ ਆਇਆ ਹੈ ਇਹ ਨਥਾਣੇ ਤੋਂ ਰੈਫਰ ਹੋ ਕੇ ਸਿਵਲ ਹਸਪਤਾਲ ਨਥਾਣੇ ਤੋਂ ਪੇਸ਼ੇ ਨੂੰ ਮੈਂ ਐਗਜ਼ਾਮਿਨ ਕੀਤਾ ਹੈ ਲੜਾਈ ਦਾ ਕੇਸ ਹੈ ਸੱਟਾ ਹੈਗੀ ਕਾਫੀ ਜਿਹੜੇ ਖੱਬੇ ਕੋਟੇ ਤੇ ਆ ਉਹ ਇਦਾਂ ਲੱਗ ਰਿਹਾ ਜਿਦਾਂ ਗੋਲੀ ਬੱਜੀ ਹੁੰਦੀ ਹੈ ਕੋਈ ਇੱਕ ਤਾਂ ਉਹਦਾ ਐਂਟਰੀ ਹੁੰਦਾ ਹੈ ਇੱਕ ਐਗਜ਼ਿਟ ਹੁੰਦਾ ਹੈ ਤੇ ਗੋਲੀ ਲੰਘ ਕੇ ਪਾਰ ਹੋ ਗਈ ਹੁੰਦੀ ਹੈ ਬਾਕੀ ਅਸੀਂ ਹੁਣ ਐਮ ਆਰ ਆਂ ਵੀਗਰੇ ਚਲਾਵਾਂਗੇ ਗੋਟੀ ਦਾ ਉਸ ਤੋਂ ਜ਼ਿਆਦਾ ਕਲੀਅਰ ਹੋਊਗਾ ਹਾਲਾਤ ਇਹ ਇੱਕ ਗੋਲੀ ਲੱਗੀ ਹੈ ਜਾਂ ਦੋ ਗੋਲੀਆਂ ਦੇਖੋ ਦੇਖਣ ਮੁਤਾਬਿਕ ਜਿਹੜਾ ਇਸ ਟਾਈਮ ਤਾਂ ਇੱਕ ਲੱਗ ਰਹੀ ਕਿਉਂਕਿ ਇੱਕ ਅੰਦਰ ਨੂੰ ਹੈ ਜਾਂ ਤਾਂ ਇੱਕ ਬਾਹਰ ਨੂੰ ਹੈ ਜਿਵੇਂ ਗੋਲੀ ਕੇ ਅੰਦਰ ਚਲੀ ਜਾਂਦੀ ਤੇ ਬਾਹਰ ਨਿਕਲ ਜਾਂਦੀ ਹੈ ਉਸ ਕੋਰਡੀਨ ਦਾ ਇੱਕ ਹੀ ਲੱਗ ਰਹੀ ਹੈ ਬਾਕੀ ਸਕੈਨ ਚ ਜ਼ਿਆਦਾ ਕਲੀਅਰ ਹੋਊਗਾ ਹਾਲਾਤ ਕੀ ਨੇ ਡਾਕਟਰ ਸਾਹਿਬ ਪੇਸ਼ੈਂਟ ਦੇ ਪੇਸ਼ੈਂਟ ਤਾਂ ਦੇਖੋ ਉਹ ਤਾਂ ਸਟੇਬਲ ਹੈ ਪੇਨ ਜ਼ਿਆਦਾ ਮਨ ਰਿਹਾ ਹੈ ਟਰੀਟਮੈਂਟ ਅਸੀਂ ਦਿੱਤਾ ਆਵਦਾ ਬੇਸਿਕ ਤੇ ਇਸ ਤੋਂ ਬਾਅਦ ਦੇਖਦੇ ਆ ਕਿੰਨੀ ਕੁ ਸੱਟ ਆਉਂਦੀ ਉਸ ਹੱਬ ਨਾਲ ਫਿਲਹਾਲ ਠੀਕ ਲ Thank you.